ਖੂਹ ਤੇ ਇੱਕ ਦਿਨ ਬੈਠਾ ਖੂਹ ਗੇੜਦਾ ਤੇ ਪੰਜ ਚਾਰ ਸਿੱਖ ਲੰਘੇ ਤੇ ਇੱਕ ਬਾਣੀ ਪੜ੍ਹ ਰਿਹਾ ਸੀ, ਦੂਜੇ ਸੁਣ ਰਹੇ ਸਨ। ਉਹਨਾਂ ਕਿਤੇ ਕਹਿ ਦਿੱਤਾ, ਜੀ ਇਹ ਪਾਣੀ ਪਿਆ ਦੇਂਗਾ? ਉਹ ਬੱਚੇ ਦੇ ਭਾਗ ਚੰਗੇ ਨੇ ਕਿਹਾ, ਜੀ ਮੈਂ ਪਿਆ ਦੇਣਾ। ਜਦੋਂ ਟਿੰਡ ਖੋਲਣ ਲੱਗਾ ਤੇ ਉਹਨਾਂ 'ਚ ਇੱਕ ਪੁੱਛਦਾ, ਤੁਹਾਡਾ ਧਰਮ ਕਿਹੜਾ ਹੈ, ਕੌਣ ਹੋ ਤੁਸੀਂ? ਕਹਿੰਦੇ ਹਾਂ ਤੇ ਇੱਕ ਹਿੰਦੂ, ਪਰ ਮੰਨਦੇ ਅਸੀਂ ਸਰਵਰ ਨੂੰ ਆ। ਆ ਸਰਵਰ ਨਿਗਾਹ ਜਿਹੜਾ ਮੰਨਦੇ ਸਨ ਪੀਰ ਨੂੰ, ਸਖੀ ਸਰਵਰ। ਉਹ ਕਹਿੰਦਾ ਛੱਡੋ ਪਰਾਂ, ਬੇਦੀਨੇ ਦਾ ਪਾਣੀ ਕੀ ਪੀਣਾ, ਤੇਰਾ ਕਿਹੜਾ ਦੀਨ ਮਜ਼ਹਬ ਹੈ। ਇੰਨੀ ਗੱਲ ਕਹੀ ਉਹਨੂੰ ਠੋਕਰ ਵੱਜ ਗਈ। ਘਰ ਚਲਾ ਗਿਆ, ਮਾਂ ਨੂੰ ਕਹਿੰਦਾ ਵੀ ਆਪਣਾ ਕੋਈ ਇਸ਼ਟ ਪੀਰ? ਕਹਿੰਦੀ ਪੁੱਤਰ ਮੈਂ ਸਿੱਖਾਂ ਦੇ ਘਰ ਜੰਮੀ ਆ, ਉਸ ਵੇਲੇ ਹੋ ਜਾਂਦਾ ਸੀ, ਸਰਵਰੀਆਂ ਦੇ ਘਰ ਵਿਆਹੀ ਗਈ ਹਾਂ, ਪਰ ਆਪਾਂ ਬਾਣੀ ਪੜ੍ਹਨੇ ਆ, ਸਾਡੇ ਇਸ਼ਟ ਨੇ ਧੰਨ ਗੁਰੂ ਨਾਨਕ ਦੇਵ ਜੀ। ਜੇ ਕੋਈ ਪੁੱਛੇ ਕਿਆ ਕਰ, ਕਹਿੰਦਾ ਅੱਜ ਮੈਨੂੰ ਬੇਦੀਨਾ ਕਹਿ ਕੇ ਗਏ। ਕਹਿੰਦੇ ਗੁਰੂ ਨਾਨਕ ਸਾਹਿਬ? ਕਹਿੰਦੇ ਅੱਜ ਕੱਲ੍ਹ ਗੁਰੂ ਹਰਗੋਬਿੰਦ ਸਾਹਿਬ ਨੇ। ਕਹਿੰਦਾ ਚੱਲ ਮਾਂ ਆਪਾਂ ਦਰਸ਼ਨ ਕਰਨ ਚੱਲੀਏ। ਚਿਣਗ ਲੱਗ ਗਈ ਨਾ। ਉਹ ਕਹਿੰਦੀ ਪੁੱਤ ਗਰੀਬੀ ਹੈ, ਕਿੱਥੇ ਜਾਵਾਂਗੇ ਆਪਾਂ, ਘਰ ਰੋਟੀ ਨਹੀਂ ਚੱਲਦੀ। ਉਹਨੇ ਨਾਲ ਵਰਾ ਕੇ ਕਿਹਾ, ਪੁੱਤਰ ਇਹ ਗੱਲ ਤੈਨੂੰ ਦੱਸਾਂ, ਮੇਰੇ ਬਜ਼ੁਰਗ ਵੀ ਕਹਿੰਦੇ ਸਨ, ਮੈਂ ਸੰਗਤ 'ਚ ਵੀ ਸੁਣਿਆ, ਜਦੋਂ ਪਿਆਰ ਨਾਲ ਚੇਤੇ ਕਰੀਏ ਨਾ, ਜੇ ਸਿੱਖ ਕੋਲ ਕੋਈ ਸਮਰੱਥਾ ਨਾ ਹੋਵੇ ਗੁਰੂ ਆਪ ਚੱਲ ਕੇ ਆ ਜਾਂਦਾ। ਕਹਿੰਦਾ ਆਹ ਤਰੀਕਾ ਸੌਖਾ ਹੈ, ਪਰ ਮਾਤਾ ਆਉਣਗੇ ਤੇ ਭੇਟਾ ਕੀ ਰੱਖਾਂਗੇ? ਉਹਨੇ ਕਿਹਾ ਪੁੱਤਰ ਇੱਕ ਟਕਾ ਖੋਰੇ ਕਹਿੰਦੇ ਸਨ, ਇੱਕ ਟਕਾ, ਤੇ ਕਹਿੰਦਾ ਖਾਣ ਨੂੰ ਕੀ ਦਿਆਂਗੇ? ਉਹਨੇ ਕਿਹਾ ਪੁੱਤਰ ਇੱਕ ਗੁੜ ਦੀ ਰੋੜੀ ਪਈ ਉਹ ਦੇ ਦੀ। ਉਹਨੇ ਕਿਹਾ ਹੁਣੀ ਦੇ। ਉਹਨੇ ਸਿਰਫ ਕਹਿੰਦਾ ਹੁਣੀ ਦੇ। ਉਹ ਕਹਿੰਦਾ ਹੁਣੇ ਆ ਗਏ ਨੇ। ਕਹਿਣ ਲੱਗਾ ਵਿਸ਼ਵਾਸ ਕਰ ਆਉਣਗੇ। ਗੁੜ ਦੀ ਰੋੜੀ ਬੰਨ੍ਹ ਲਈ, ਟਕਾ ਲੈ ਲਿਆ। ਉਹ ਪੱਲਾ ਨਹੀਂ, ਮੱਝਾਂ ਚਾਰਦੇ ਪਿੱਛੇ ਖੂਹ ਦੀ ਗਾਧੀ ਤੇ ਬੈਠਾ ਵੀ ਉਹ ਲੋਕਾਂ ਨੂੰ ਤਾਂ ਨਾਂ ਹੀ ਪੱਲਾ ਪਾਤਾ, ਭਾਈ ਪੱਲਾ ਉਹਦਾ ਨਾਮ ਹੁੰਦਾ ਜੀ। ਉਹਦੀ ਔਲਾਦ ਵੀ ਹੈਗੀ ਏ, ਸੰਤਾਨ ਹੀ ਉਹਦੀ ਉੱਥੇ। ਭਾਈ ਪੱਲਾ, ਸਾਰੇ ਕਹਿਣ ਲੱਗੇ ਪੱਲਾ ਆ ਗਿਆ, ਪੱਲਾ ਆ ਗਿਆ। ਇੱਕ ਦਿਨ ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਚਲੇ ਗਏ। ਮੈਂ ਗੱਲ ਜਿਹਦੀ ਮੁਕਾਨ ਲੱਗਾ। ਮਹਾਰਾਜ ਜਦੋਂ ਬਤਾਲੇ ਪਹੁੰਚੇ, ਇਕੱਲੇ ਸਨ, ਕਿਸੇ ਨਾਲ ਨਹੀਂ ਲਿਆ, ਕਿਉਂਕਿ ਉਹ ਵਿਚਾਰਾ ਬੈਰਾਗ ਸੀ, ਲੋਕੀ ਬਹੁਤ ਕੁਝ ਕਹਿੰਦੇ ਸਨ। ਤੇ ਮਹਾਰਾਜ ਗਏ ਤੇ ਪਿੰਡ ਦਾ ਇੱਕ ਬੰਦਾ ਮਿਲ ਗਿਆ ਟੀਚਰਾਂ ਕਰਨ ਵਾਲਾ। ਸਤਿਗੁਰਾਂ ਨੇ ਪੁੱਛਿਆ ਜੀ ਪਿੰਡ? ਕਹਿੰਦਾ ਜੀ ਬਤਾਲਾ ਜੀ। ਉਹ ਸ਼ਰਧਾ ਵਾਲਾ ਨਹੀਂ ਸੀ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਿੰਘ ਕਹਿੰਦੇ ਆ ਇਸ ਪਿੰਡ ਦਾ ਚੌਧਰੀ ਕੌਣ ਹੈ? ਉਹ ਪੱਲਾ ਬੈਠਾ ਸੀ ਪਰਾਂ, ਭਾਈ ਪੱਲਾ ਜੀ, ਉਹ ਜਿਵੇਂ ਬੈਰਾਗ ਚ ਆਏ ਵੱਟ ਤੇ ਬੈਠੇ ਸਨ, ਵੱਟ ਸਮਝਦੇ ਨਾ, ਖੇਤ ਦੀ ਡੋਲ ਤੇ ਵੱਟ ਤੇ ਬੈਠੇ। ਕਹਿਣ ਲੱਗਾ ਅੱਛਾ ਅੱਛਾ ਚੌਧਰੀ ਨੂੰ ਮਿਲਣ ਆਇਓ, ਆਓ ਚੌਧਰੀ ਬੈਠਾ ਹੈ। ਮਹਾਰਾਜ ਨੇ ਗੰਭੀਰ ਹੋ ਕੇ ਕਿਹਾ ਸਮਾਂ ਆਏਗਾ ਪਿੰਡ ਦਾ ਚੌਧਰੀ ਇਹ ਹੋਵੇਗਾ। ਅੱਜ ਮਜ਼ਾਕ ਉਡਾਉਂਦੇ ਹੋ, ਕੱਲ੍ਹ ਨੂੰ ਚੌਧਰੀ ਹੋਵੇਗਾ। ਸੱਚੀ ਮੁੱਚੀ ਮੈਂ ਤੁਹਾਨੂੰ ਦੱਸਾਂ, ਜਦੋਂ ਮਹਾਰਾਜ ਗਏ ਆਪ ਘਰ ਗਏ ਤੇ ਨਾਲ ਉਸ ਤੋਂ ਬਾਅਦ ਉਸ ਪਰਿਵਾਰ ਵਿੱਚ ਚੌਧਰ ਰਹੀ ਸੀ। ਮਹਾਰਾਜ ਕਹਿੰਦੇ ਇਸ ਗੱਲੋਂ ਸੁਚੇਤ ਰਹਿਣਾ, ਕਿਸੇ ਦਾ ਮਜ਼ਾਕ ਨਹੀਂ ਉਡਾਣਾ। ਮਹਾਰਾਜ ਕਹਿੰਦੇ, ਰੰਕ ਨਾ ਹਸੀਐ ਕੋਏ, ਅਜੂ ਸੁਨਾਓ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਓਗੇ ਜਿਉ ਕਾਂਚੁਰੀ ਭੁਯੰਗ। ਅੱਜ ਜਾਂ ਕੱਲ ਜਿਵੇਂ ਸੱਪ ਕੁੰਜ ਛੱਡ।